ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਜੀ। ਮੇਰਾ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ। ਤਸੱਲੀ ਪਰਖ ਤੁਸੀਂ ਆਏ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ, ਥੋੜ੍ਹੇ ਜਿਹੇ ਨਾ ਪਸੰਦ ਦੀ ਤਾਂ ਦੋ ਟਾਈਮ ਚੋ ਕੇ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। ਤਸੱਲੀ ਪਰਖਾ ਤੁਹਾਡਾ ਫਰਜ਼ ਬਣ, ਤੁਸੀਂ ਪੈਸੇ ਲਾਉਣੇ ਆ ਤੇ ਬਾਈ ਨੇ ਤੁਹਾਨੂੰ ਪਸ਼ੂ ਦੇਣਾ ਵਾ। ਮੇਰਾ ਕੰਮ ਹੈ ਪਸ਼ੂ ਦਿਖਾਉਣ ਦਾ, ਫਲਾਣਾ ਦਾ ਬਾਈ ਪਸ਼ੂ ਖੜਾ ਜਾ ਕੇ ਲੈ ਲਓ। ਹਾਂਜੀ ਸਤਿ ਸ਼੍ਰੀ ਅਕਾਲ, ਨਾਮ ਦੱਸ ਦੀ ਬਾਈ।
ਸਤਿ ਸ੍ਰੀ ਅਕਾਲ ਜੀ। ਬਈ ਜਾਦੂ ਆ ਜੀ।
ਠੀਕ ਆ ਬਾਈ, ਇੱਕ ਵੈੜ ਵਿਕਾਊ ਅੱਜ।
ਇੱਕ ਆ ਜੀ।
ਠੀਕ ਆ ਬਾਈ, ਦੁੱਧ ਕਿੰਨਾ ਥੱਲੇ ਦੇ ਬਾਈ?
ਦੁੱਧ ਦੇ ਬਈ ਕੰਡੇ ਵਾਲਾ ਹੈਗਾ ਪੰਜ ਕਿੱਲੋ ਜੀ।
ਠੀਕ ਆ ਜੀ।
ਲੀਟਰ ਮੰਨਦੇ ਛੇ ਲੀਟਰ ਹੋ ਜਾਣਗੇ।
ਠੀਕ ਆ ਬਾਈ, ਤੋਕੜਾ?
ਹਾਂਜੀ। ਤੋਕੜਾ ਜੀ।
ਠੀਕ ਆ ਬਾਈ, ਸੂਈ ਨੂੰ ਸਮਾਂ ਕੋਈ?
ਸੂਈ ਨੂੰ ਸਮਾਂ ਬਾਈ ਇਹਨੂੰ ਆਪਾਂ ਨੂੰ ਕੱਲੀ ਤੋਕੜ ਹੀ ਲਿਆਏ, ਆਪਾਂ ਨਹੀਂ ਪੁੱਛਿਆ ਕਿੰਨਾ ਟਾਈਮ ਹੋ ਗਿਆ।
ਠੀਕ ਆ ਬਾਈ, ਤੋਰ ਲਈ ਮਾੜੀ ਜੀ ਕੱਢ ਕੇ। ਲਓ ਜੀ ਦੋਸਤੋ, ਬਾਈ ਕਹਿੰਦਾ ਵੀ ਇਹ ਇਮਾਨਦਾਰੀ ਆ ਵੀਰ ਦੀ, ਕਹਿੰਦਾ ਵੀ ਆਪਾਂ ਤਾਂ ਲਿਆਂਦੀ ਆ, ਆਪਾਂ ਨੂੰ ਪਤਾ ਕਿੰਨਾ ਟਾਈਮ ਸਮਾਂ ਸੂਈ ਨੂੰ ਹੋ ਗਿਆ ਵਾ। ਦੁੱਧ ਲੀਟਰ ਮਾਰੋ ਛੇ ਕਿੱਲੋ ਆ, ਜੇ ਝੱਗ ਮਾਰ ਕੇ ਬਣਾਈਏ ਤਾਂ ਪੰਜ ਕਿੱਲੋ ਆ। ਚਲੋ ਤੁਸੀਂ ਪੰਜ ਕਿੱਲੋ ਮੰਨ ਕੇ ਲੈ ਲਿਓ। ਸੋਹਣੀ ਵੈੜ ਆ ਗਈ, ਜਾਤ ਬਰੀਡ ਬਹੁਤ ਆ ਗਈ। ਤੁਹਾਨੂੰ ਪਤਾ ਬਾਈ ਕੋਲੇ ਰੋਜ਼ ਹੀ ਮਾਲ ਆਉਂਦਾ ਨਵਾਂ। ਚੰਗੀ ਸੇਵਾ ਸੰਭਾਲ ਕਰੋ ਤਾਂ ਕਿੱਲੋ ਵੱਧ ਜੂਗੀ, ਤੇ ਜੇ ਉਹੀ ਤੁਸੀਂ ਮੰਨ ਲਾ ਬਾਈ ਤੂੜੀ ਤੇ ਬੰਨ ਦੋਗੇ ਫਿਰ ਇਹਨੇ ਪੰਜ ਵੀ ਕਰ ਦੇਣਾ, ਫਿਰ ਕਿੱਲੋ ਵੀ ਨਹੀਂ ਦੇਣਾਗਾ। ਮੋੜ ਲਿਆ ਬਾਈ, ਆ ਥੋੜ੍ਹੀ ਫਰਸ਼ ਉਹੋ ਜਿਹੀ ਆ ਬਾਈ ਦੀ, ਤੇ ਵੇਖ ਸਕਦੇ ਹੋ ਜੀ ਸੋਹਣੀ ਵਹਿੜ ਆ, ਕੱਦ ਕਾਠ ਚੰਗਾ ਵਾ, ਐਟਰ ਕਾ ਗੋਹਾ ਕਰਦੀ ਆ, ਕੋਈ ਮੋਕ ਨਹੀਂ ਮਾਰਦੀ ਗੀ। ਜੇ ਪਾਪਾ ਦਾਣਾ ਤੁੰਨੀ ਹੁੰਦੀ ਤਾਂ ਮੋਕ ਮੇਰੇ ਪੈਰਾਂ ਤੱਕ ਆਉਣੀ ਸੀਗੀ। ਵੀਡੀਓ ਬਣਾਉਣਾ ਸਮਾਂ ਨੋਟ ਕਰ ਲਓ, ਛੇ ਵੱਜ ਕੇ ਅਠਤਾਲੀ ਮਿੰਟ ਹੋਏ ਆ, ਤੇ ਇਸ ਤੋਂ ਬਾਅਦ ਹਜੇ ਦੀ ਚਵਾਈ ਹੋਣੀ ਆ, ਜੇ ਸੱਤ ਵਜੇ ਤੱਕ ਚਵਾਈ ਹੋਊਗੀ। ਕੋਈ ਵੀਰ ਭਰਾ ਮਰਜੀ ਦੋ ਟਾਈਮ ਉਹਦੀ ਸੱਤ ਤੋਂ ਸੱਤ ਚੋਲਵੇ, ਛੇ ਤੋਂ ਛੇ ਚੋਲਵੇ, ਉਹ ਤੁਹਾਡੇ ਚੋਣ ਤੇ ਆਗਾ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਹੈਗੀ। ਮੁੱਲ ਹੋਊਗਾ ਨਿੱਕਾ ਜਿਹਾ, ਵੱਛੀਆਂ ਨਾਲੋਂ ਛੋਟਾ ਭਾਅ ਹੋਊਗਾ ਇਹਦਾ। ਭਾਅ ਦੱਸ ਦੇ ਬਾਈ ਫਿਰ ਪਹਿਲਾਂ ਹੀ ਇਹਦਾ।
ਇਹਦਾ ਬਾਰਾਂ ਹਜ਼ਾਰ ਜੀ।
ਵਿੱਚੋਂ ਕੀ ਛੋਟ ਛੱਪਾ?
ਬਸ ਛੋਟ ਛੱਪਾ ਹੀ ਕਰ ਲਓ ਜੀ।
ਉਹ ਜਮਾ ਜਾਇਜ਼ ਮੁੱਲ ਬਾਰਾਂ ਹਜ਼ਾਰ, ਤੀਹ ਤੀਹ ਹਜ਼ਾਰ ਦੀਆਂ, ਪੱਚੀ ਪੱਚੀ ਹਜ਼ਾਰ ਦੀਆਂ ਵੱਛੀਆਂ ਵਿਕ ਜਾਂਦੀਆਂ ਵਾ। ਪੰਜ ਕਿਲੋ ਦੁੱਧ ਦਾ ਥੱਲੇ ਛੇ ਕਿਲੋ ਕੰਡੇ ਵਾਲਾ, ਤੇ ਚੋ ਕੇ ਲੈ ਸਕਦੇ ਤਾਂ ਬਾਰਾਂ ਸਰ ਬਾਰਾਂ ਹਜ਼ਾਰ ਵਿੱਚੋਂ ਉਹਦੇ ਚੋਂ ਸੌ ਦੋ ਸੌ ਛੋਟ ਛਾਟ ਹੋ ਜਾਊਗੀ। ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰ ਲਿਓ। ਇਹ ਦੋ ਛੋਟੇ ਭਾਅ 'ਚ ਮੈਂ ਨਹੀਂ ਕਹਿੰਦਾ ਕਿ ਬੈਠ ਤੁਹਾਨੂੰ ਦੇ ਦਊਗਾ, ਇੱਥੇ ਸੱਤ ਸੱਤ ਕਿਲੋ ਲੋਕ ਤੀਹ ਤੀਹ ਪੱਚੀ ਪੱਚੀ ਹਜ਼ਾਰ ਮੰਗੀ ਜਾਂਦੇ ਆ, ਤੁਸੀਂ ਉਹ ਤਾਂ ਵੀਡੀਓ ਵੇਹਣੇ ਹੀ ਹੈਗੇ। ਜਮਾ ਜਾਇਜ਼ ਮੁੱਲ ਬਾਰਾਂ ਹਜ਼ਾਰ ਰੁਪਈਆ। ਧੰਨਵਾਦ ਜੀ।